ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ ਜਪ। ਆਦ ਸਚ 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 ਸਚ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਨਾਨਕ ਹੋਸੀ ਭੀ ਸਚ। ਆਦ ਗੁਰੇ ਨਮਹਿ, ਨਮਹਿ, ਨਮਹਿ। ਜੁਗਾਦ ਗੁਰੇ ਨਮਹਿ, ਸਤਿਗੁਰ ਨਮਹਿ। ਸ਼੍ਰੀ ਗੁਰਦੇਵ ਨਮਹਿ ਨਮਹਿ। ਨਮਸਕਾਰ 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 ਤਿਸ ਹੀ ਕੋ ਹਮਾਰੀ। ਸਕਲ ਪ੍ਰਜਾ ਜਿਨ ਆਪ ਸਵਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਔਗਣ ਮੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਬਾਰਕ ਤੇਰਾ ਰਾਮਈਆ, ਹਉ ਬਾਰਕ ਤੇਰਾ, ਹਉ ਬਾਰਕ ਤੇਰਾ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ। ਜੁਗੋ ਜੁਗ ਅਟਲ ਸਭਨਾ ਦੇ ਮਾਲਕ, ਸਭਨਾ ਦੇ ਸਿਰਜਣਹਾਰ, ਘੜਨ ਭੰਨਣ ਸਮਰੱਥ, ਜਰੇ ਜਰੇ ਕਣ ਕਣ ਪੱਤੀ ਪੱਤੀ ਬੂੰਦ ਬੂੰਦ ਚ ਵਸਦੇ ਪਿਤਾ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ। ਸਭ ਤੋਂ ਪਹਿਲਾਂ ਆਪ ਜੀ ਨੂੰ ਨਮਸਕਾਰ, ਆਪ ਜੀ ਤੋਂ ਬਲਿਹਾਰੇ। ਆਪ ਜੀ ਦੀ ਗੋਦ ਅੰਦਰ, ਆਪ ਜੀ ਦੇ ਸੋਹਣੇ ਚਰਨ ਕਮਲਾਂ ਅੰਦਰ ਆ ਜੁੜੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀਓ। ਆਓ ਸਾਹਿਬੇ ਕਮਾਲ ਪਿਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਦੀ ਮਹਾਨ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਬੁਲਾਉਣਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰਾਂ ਫੇਰ ਬੁਲਾਈਏ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪਨੇ ਇਤਿਹਾਸ ਸਰਵਣ ਕੀਤਾ। ਬੜੇ ਪਿਆਰੇ ਗੁਰਸਿੱਖਾਂ ਨੇ ਬੜੇ ਰੰਗ 'ਚ, ਬੜੇ ਪ੍ਰੇਮ 'ਚ ਆਪ ਜੀ ਨਾਲ ਆਪ ਜੀ ਦੇ ਬਜ਼ੁਰਗਾਂ ਦੀਆਂ, ਆਪ ਜੀ ਦੇ ਉਹਨਾਂ ਮਹਾਨ ਯੋਧਿਆਂ ਦੀਆਂ ਸਾਖੀਆਂ ਆਪ ਜੀ ਨੂੰ ਸਰਵਣ ਕਰਾਈਆਂ। ਤੇ ਉਹਨਾਂ ਦੋ ਸਿੰਘਾਂ ਦੀ ਗਰਜ ਜਿਹੜੀ ਸੀ ਉਹ ਮੁਗਲਿਆ ਹਕੂਮਤ ਨੂੰ ਕੰਬਾ ਦਿੰਦੀ ਏ। ਦੋ ਸਿੰਘਾਂ ਦੀ ਗਰਜ ਏ, ਪੂਰੀ ਮੁਗਲਿਆ ਹਕੂਮਤ ਕੰਬਾ ਦਿੰਦੀ ਏ। ਤੇ ਆਪ ਜੀ ਇੰਨੇ ਜਾਣੇ ਹੋ ਕੇ ਵੀ ਆਪ ਜੀ ਦੀ ਫਤਿਹ ਦੀ ਆਵਾਜ਼ ਜਿਹੜੀ ਏ ਉਹ ਵੀ ਸਟੇਜ ਤੱਕ ਨਹੀਂ ਆਉਂਦੀ। ਯੋਧਿਆਂ ਦੇ ਪਰਿਵਾਰ ਚੋਂ ਹੋ, ਯੋਧਿਆਂ ਵਾਂਗੂ ਬੁਲਾਓ ਹਾਂ ਗੱਜ ਕੇ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਹ ਵਿਰਾਸਤ ਏ ਆਪ ਜੀ ਦੀ ਫਤਿਹ ਬੁਲਾਉਣਾ। ਇਹ ਬੜੀ ਵੱਡੀ ਜਾਇਦਾਦ ਏ ਕਲਗੀਆਂ ਵਾਲੇ ਨੇ ਜਿਹੜੀ ਆਪ ਜੀ ਨੂੰ ਦਿੱਤੀ। ਇਹ ਗੱਜ ਕੇ ਬੁਲਾਇਆ ਕਰੋ। ਗੁਰਸਿੱਖ ਸਾਧੂਆਂ ਦੀ ਦੁਨੀਆ ਦੇ ਵਿੱਚ ਇੱਕ ਬੋਲ ਏ, ਗੁਰਸਿੱਖਾਂ ਦੇ ਕੋਲ ਬਹੀਏ ਨਾ, ਸਾਧੂਆਂ ਦੇ ਕੋਲ, ਉਹ ਇੱਕ ਬਾਤ ਕਹਿੰਦੇ ਨੇ, ਕਹਿੰਦੇ ਜਿਹੜਾ ਪਹਿਲਾਂ singh ਜਿਹੜਾ ਏ ਉਹ ਫਤਿਹ ਬੁਲਾਵੇ ਨਾ, ਤੇ ਕਲਗੀਆਂ ਵਾਲੇ ਦਾ, ਉਸ ਦੀਨ ਦੁਨੀ ਦੇ ਮਾਲਕ ਦਾ, ਉਸ ਚੋਜੀ ਪ੍ਰੀਤਮ ਦਾ ਮੁਖ ਜਿਹੜਾ ਏ ਨਾ, ਉਹਦੀ ਜਿਹੜੀ ਮਿਹਰ ਦੀ ਨਜ਼ਰ ਏ, ਉਹ ਜਿਹੜਾ ਪਹਿਲਾਂ ਬੁਲਾਉਂਦਾ ਏ ਉਹਦੇ ਵੱਲ ਹੋ ਜਾਂਦੀ। ਤੇ ਉਸ ਦੀਆਂ ਮਿਹਰ ਦੀਆਂ ਨਜ਼ਰਾਂ 'ਚ ਕੀ ਛੁਪਿਆ ਏ, ਇਹ ਤੇ ਕੋਈ ਪੁੱਛੇ ਖਾਂ ਭਾਈ ਨੰਦ ਲਾਲ ਨੂੰ ਜਾ ਕੇ ਜਾ ਕੇ ਪਤਾ ਕਰੇ ਜਿਨੇ ਉਸ ਦੀਆਂ ਮਿਹਰ ਦੀਆਂ ਨਜ਼ਰਾਂ ਦੀ ਆਸ਼ਕੀ ਨੂੰ ਮਾਣਿਆ ਏ, ਰੰਗ ਨੂੰ ਮਾਣਿਆ ਏ।
ਇਹ ਆਪਣੇ ਇਤਿਹਾਸ ਨੂੰ ਪੜ੍ਹਿਆ ਕਰੋ। ਬੜਾ ਕੁਝ ਏ ਜਿਹੜਾ ਅਸੀਂ ਪੜ੍ਹਦੇ ਨਹੀਂ ਆ, ਬੜਾ ਕੁਝ ਏ ਜਿਹੜਾ ਅਸੀਂ ਸਰਵਣ ਨਹੀਂ ਕਰਦੇ। ਇਹ ਤੇ ਇਹਨਾਂ ਗੁਰਸਿੱਖਾਂ ਦੇ ਵੱਡੇ ਭਾਗ ਨੇ ਕਿ ਆਪ ਜੀ ਦੇ ਪਰਿਵਾਰਾਂ ਚੋਂ ਇਹਨਾਂ ਦੇ ਅੰਦਰ ਇੱਕ ਚਾਅ ਪੈਦਾ ਹੋ ਜਾਂਦਾ ਕਿ ਸਾਰੀ ਸੰਗਤ ਨੂੰ ਇਕੱਤਰ ਕਰਨਾ ਏ, ਪ੍ਰਬੰਧ ਬਣਾਉਂਦੇ ਨੇ ਤੇ ਫਿਰ ਆਪ ਜੀ ਨੂੰ ਕੁਝ ਵਿਦਵਾਨਾਂ ਦੇ ਨਾਲ ਰੂਬਰੂ ਕਰਾਉਂਦੇ ਨੇ ਤੇ ਉਹਨਾਂ ਦੇ ਪੜ੍ਹੇ ਹੋਏ ਗਿਆਨ ਚੋਂ, ਕੁਝ ਸਾਧੂਆਂ ਦੇ ਅਨੁਭਵ ਕੀਤੇ ਹੋਏ ਰੰਗ ਚੋਂ ਆਪ ਜੀ ਨੂੰ ਕੁਝ ਅੰਸ਼ ਮਿਲ ਜਾਂਦੇ, ਕੁਝ ਰੰਗ ਮਿਲ ਜਾਂਦੇ। ਇਹ ਛੋਟੀ ਜਿਹੀ ਬਾਤ ਨਹੀਂ ਹੈ ਸਮਾਗਮ ਹੋਣਾ ਜਾਂ ਸੰਗਤ ਦਾ ਇਕੱਤਰ ਕਰਨੀ ਤੇ ਆਪ ਜੀ ਨੂੰ ਆਪ ਜੀ ਦੇ ਗੁਰੂ ਦੀਆਂ, ਆਪ ਜੀ ਦੇ ਉਹ ਜਿਹੜੇ ਮਹਿਮਾ ਦਾ ਸਤਿਗੁਰੂ ਏ, ਉਹਦੀ ਮਹਿਮਾ ਦੇ ਰੰਗ 'ਚ ਰੰਗਣਾ, ਇਹ ਛੋਟੀ ਜਿਹੀ ਬਾਤ ਨਹੀਂ ਹੈ। ਇਹ ਤੇ ਸਗੋਂ ਧੰਨਵਾਦ ਕਰਿਆ ਕਰੋ ਇਹਨਾਂ ਗੁਰਸਿੱਖਾਂ ਦਾ ਜਿਹੜੇ ਦੌੜ ਭੱਜ ਕਰਕੇ ਇਹ ਸਮਾਗਮ ਉਲੀਕਦੇ ਨੇ ਜਾਂ ਇਹ ਯਤਨ ਕਰਦੇ ਨੇ। ਬਾਕੀ ਆਪ ਜੀ ਵੱਡੇ ਹੋ, ਮਾਤਾ ਪਿਤਾ ਦੇ ਸਮਾਨ ਹੋ, ਸੰਗਤ ਰੂਪ ਹੋ, ਗੁਰੂ ਰੂਪ ਦੇ ਸਮਾਨ ਹੋ, ਬਖਸ਼ਿੰਦਗੀ ਵੀ ਰੱਖਿਆ ਕਰੋ। ਜੇ ਕਿਤੇ ਇਹਨਾਂ ਕੋ ਕੋਈ ਭੁੱਲ ਹੋ ਜਾਵੇ ਤੇ ਬਖਸ਼ਿੰਦਗੀ 'ਚ ਵੀ ਰਿਹਾ ਕਰੋ, ਕੋਈ ਗੱਲ ਨਹੀਂ। ਜਿਵੇਂ ਕੱਲ੍ਹ ਦੇ ਸਮਾਗਮ ਤੇ ਕਹਿੰਦੇ ਸੀ ਕਿ ਅਰਦਾਸ ਹੋ ਗਈ ਏ, ਹੁਕਮਨਾਮਾ ਸਾਹਿਬ ਹੋ ਗਿਆ ਏ, ਉਸ ਤੋਂ ਬਾਅਦ ਵਿਚਾਰਾਂ ਨਹੀਂ ਹੁੰਦੀਆਂ, ਇਹ ਮਰਿਆਦਾ ਏ, ਇਹ ਠੀਕ ਏ, ਇੱਦਾਂ ਨਹੀਂ ਕਰਨਾ ਚਾਹੀਦਾ, ਜਾਣ ਬੁੱਝ ਕੇ ਇੱਦਾਂ ਨਹੀਂ ਕਰਨਾ ਚਾਹੀਦਾ। ਪਰ ਜੇ ਭੁਲੇਖੇ ਨਾ ਹੋ ਜਾਵੇ ਤੇ ਜਾਣ ਬੁੱਝ ਕੇ ਕੀਤਾ ਤੇ ਪਾਪ ਨਹੀਂ ਹੈ ਨਾ। ਕਾਜੀ ਰੁਕਮਦੀਨ ਕੋ ਉਹ ਪਿਆਰਾ ਨਾਨਕ ਜਾ ਕੇ ਠਹਿਰਦੇ ਸੀ ਤੇ ਜਦੋਂ ਸਤਿਗੁਰੂ ਨੇ ਹੁਕਮ ਕਰ ਦੇਣਾ ਕਿ ਹੁਣ ਮੈਂ ਅੱਗੇ ਚੱਲਣਾ ਏ, ਅੱਗੇ ਚਾਲੇ ਮਾਰਨੇ ਨੇ, ਹੁਕਮ ਆ ਗਿਆ ਅੱਗੇ ਚੱਲਣਾ ਏ, ਇੱਥੇ ਰੁਕਣਾ ਨਹੀਂ, ਤੇ ਕਾਜੀ ਰੁਕਮਦੀਨ ਨੇ ਚਰਨ ਪਕੜ ਲੈਣੇ। ਹਿਰਦੇ 'ਚ ਧੂਹ ਪੈਂਦੀ ਏ, ਅੱਖਾਂ 'ਚੋਂ ਹੰਝੂ ਵਹਿ ਤੁਰਦੇ ਨੇ ਤੇ ਗੁਰੂ ਨਾਨਕ ਪਿਤਾ ਦੇ ਚਰਨਾਂ ਤੇ ਢਹਿ ਜਾਣਾ ਕਿ ਨਹੀਂ ਸਤਿਗੁਰੂ ਅਜੇ ਨਹੀਂ। ਤੇ ਕਈ ਕਈ ਦਿਨ ਉਹਨਾਂ ਨੂੰ ਫੇਰ ਉੱਥੇ ਰਖਾ ਰੱਖ ਲੈਣਾ, ਪ੍ਰੇਮ 'ਚ ਬੰਨ੍ਹ ਕੇ, ਪ੍ਰੇਮ ਦੇ ਰੰਗ ਦੇ ਵਿੱਚ, ਪ੍ਰੇਮ ਦੀਆਂ ਜੋਦੜੀਆਂ ਦੇ ਵਿੱਚ ਉਸ ਦੀਨ ਦੁਨੀ ਦੇ ਮਾਲਕ ਨੂੰ, ਉਸ ਪਿਆਰੇ ਨਾਨਕ ਨੂੰ ਫੇਰ ਕੋਲ ਰੱਖ ਲੈਣਾ। ਤੇ ਵਿਰੋਧ ਤੇ ਫਿਰ ਉਹਦਾ ਵੀ ਹੋ ਸਕਦਾ ਕਿ ਨਹੀਂ, ਜਦੋਂ ਗੁਰੂ ਪਿਤਾ ਨੇ ਕਹਿ ਦਿੱਤਾ ਚੱਲ ਗਏ ਤੇ ਫਿਰ ਰੁਕੇ ਕਿਉਂ? ਪਰ ਪ੍ਰੇਮ ਦੇ ਵਿੱਚ, ਭੋਲੇਪਨ ਦੇ ਵਿੱਚ ਪਿਆਰਾ ਨਾਨਕ ਵੀ ਤੇ ਠਹਿਰ ਜਾਂਦਾ ਸੀ ਨਾ। ਜੇ ਤੁਰਨ ਲੱਗਣਾ ਭਾਈ ਲਾਲੋ ਕੋ ਕਈ ਕਈ ਦਿਨ ਰਹਿਣਾ, ਤੇ ਜੇ ਤੁਰਨ ਲੱਗਣਾ ਤੇ ਭਾਈ ਲਾਲੋ ਦੇ ਹਿਰਦੇ ਨੂੰ ਧੂਹ ਪੈਣੀ, ਖਿੱਚ ਪੈਣੀ ਕਿ ਇੱਕ ਸੂਰਜਾਂ ਦਾ ਸੂਰਜ ਸਦਾ ਕੋਲ ਸੀ, ਇਹਦੀ ਰਸਨਾ ਤੋਂ ਇਹਦੇ ਮਿੱਠੜੇ ਬੋਲ ਸੁਣਦਾ ਸੀ, ਉਸ ਇਲਾਹੀ ਰੰਗ ਨੂੰ ਮਾਣਦਾ ਸੀ। ਤੇ ਜਦੋਂ ਇਹ ਤੁਰਨ ਦੀ ਗੱਲ ਕਰਨੀ ਏ ਤੇ ਭਾਈ ਲਾਲੋ ਨੇ ਤੜਫ ਉੱਠਣਾ ਕਿ ਹੇ ਨਾਨਕ ਪਿਤਾ, ਇਹ ਜਿਹੜਾ ਜੀਵਨ ਏ, ਇਹ ਪ੍ਰੇਮ ਤੋਂ ਬਿਨਾਂ ਮੁਰਦਾ ਏ। ਜਿਹਨੂੰ ਜਿਹਨੂੰ ਪ੍ਰੇਮ ਨਹੀਂ ਨਾ ਲੱਗਾ, ਜਿਹਨੂੰ ਜਿਹਨੂੰ ਪ੍ਰੀਤ ਨਹੀਂ ਲੱਗੀ, ਉਹਦੇ ਤੋਂ ਬਿਨਾਂ ਅਧੂਰਾ ਏ। ਪਰ ਪ੍ਰੇਮ ਵਾਲਿਆਂ ਨੂੰ ਕਸਕ ਵੀ ਬੜੀ ਹੁੰਦੀ, ਵਿਛੋੜੇ ਦੀ ਕਸਕ ਵੀ ਬੜੀ ਹੁੰਦੀ, ਵਿਛੋੜੇ ਦੀ ਪੀੜਾ ਵੀ ਬੜੀ ਹੁੰਦੀ। ਇਹ ਬੜਾ ਤੰਗ ਕਰਦੀ ਏ ਪ੍ਰੇਮ ਵਾਲਿਆਂ ਨੂੰ। ਪਰ ਕਰੀਏ ਕੀ, ਜੇ ਜੀਵਨ ਹੈ ਤੇ ਫਿਰ ਪ੍ਰੇਮ ਹੈ। ਜੇ ਜੀਵਣਾ ਏ, ਜਿੰਦੇ ਰਹਿਣਾ ਏ ਤੇ ਪ੍ਰੇਮ ਚਾਹੀਦਾ ਏ, ਤੇ ਜੇ ਪ੍ਰੇਮ ਹੋਏਗੀ ਤੇ ਕਸਕ ਰਹੇਗੀ, ਪੀੜਾ ਰਹੇਗੀ ਵਿਛੋੜੇ ਦੀ, ਇਹ ਝੱਲਣੀ ਹੀ ਪਏਗੀ। ਇਹ ਬੜਾ ਉੱਚਾ ਖੇਡ ਏ। ਇਸ ਪ੍ਰੇਮ ਦੇ ਰੰਗ ਦੇ ਬਾਰੇ ਸਤਿਗੁਰੂ ਨੇ ਬੜਾ ਸੋਹਣਾ ਕਿਹਾ ਏ, ਕਹਿੰਦੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਬੜਾ ਸੋਹਣਾ ਹੋਵੇ, ਚਤੁਰ ਹੋਵੇ, ਬੜਾ ਸਿਆਣਾ ਹੋਵੇ ਤੇ ਗਿਆਨੀ ਵੀ ਹੋਵੇ, ਮੁਖ ਤੋਂ ਗਿਆਨੀ ਵੀ ਹੋਵੇ। ਕਦੀ ਗੁਰੂ ਨਾਨਕ ਪਿਤਾ ਦੀਆਂ ਸ਼ਬਦਾਂ ਨੂੰ ਧਿਆਨ ਨਾਲ ਪੜ੍ਹਿਓ, ਕਿਆ ਕਮਾਲ ਦੇ ਉਹ ਸਤਿਗੁਰੂ ਦੀ ਬਾਣੀ ਏ। ਇੱਥੇ ਕੱਲਾ ਗਿਆਨੀ ਨਹੀਂ ਕਹਿਣ ਡੇ, ਕੀ ਕਹਿਣ ਡੇ ਨੇ? ਮੁਖ ਗਿਆਨੀ, ਮੁਖ ਤੋਂ ਗਿਆਨੀ ਏ। ਅਸਲ 'ਚ ਗਿਆਨੀ ਨਹੀਂ ਏ, ਮੁਖ ਤੋਂ ਗਿਆਨੀ ਏ। ਮੁਖ ਗਿਆਨੀ ਧਨਵੰਤ ਤੇ ਪੈਸੇ ਵਾਲਾ ਵੀ ਬੜਾ ਹੋਵੇ। ਕਹਿੰਦੇ ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ, ਬੋਲੋ ਨਾ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਜੇ ਉਸ ਪਿਆਰੇ ਨਾਲ ਪ੍ਰੀਤ ਨਹੀਂ ਏ ਤੇ ਮੁਰਦਾ ਏ, ਮਿਰਤਕ ਏ। ਪ੍ਰੀਤ ਤੇ ਚਾਹੀਦੀ ਏ ਤੇ ਪ੍ਰੀਤ ਦਾ ਰੰਗ ਏ। ਕੱਲ੍ਹ ਦਾ ਇਹ ਜ਼ਿਕਰ ਕਰਦੇ ਸੀ ਕਿ ਪ੍ਰੀਤ ਅਕਸਰ ਪੈਦਾ ਕਿਵੇਂ ਹੋਵੇ, ਅਕਸਰ ਪ੍ਰੀਤ ਲੱਗੇ ਕਿਵੇਂ, ਇਸ ਪਿਆਰੇ ਨਾਲ ਪ੍ਰੇਮ ਬਣੇ ਕਿਵੇਂ, ਇਸ ਪਿਆਰੇ ਦੇ ਨਾਲ ਇਸ਼ਕ ਜਾਗੇ ਕਿਵੇਂ। ਤੜਫ ਤੇ ਹੈ, ਮੁੱਦਤਾਂ ਤੋਂ ਹੈ ਤੜਫ, ਕਈ ਜਨਮ ਹੋ ਗਏ ਇਹਦੇ ਤੋਂ ਵਿਛੜਿਆਂ, ਅੰਦਰ ਬਿਰਹਾ ਤੇ ਹੈ, ਪਰ ਉਸ ਬਿਰਹੇ ਨੂੰ ਜਗਾਇਆ ਕਿਵੇਂ ਜਾਵੇ, ਕਿਵੇਂ ਉਸ ਬਿਰਹੇ ਨੂੰ ਮਾਣਿਆ ਜਾਵੇ। ਤੇ ਖੇਡ ਆਰੰਭ ਕੀਤੀ ਸੀ ਕੱਲ੍ਹ ਉਹਦੇ ਹੁਕਮ ਦੀ। ਖੇਡ ਆਰੰਭ ਕੀਤੀ ਸੀ ਕਿ ਉਹਦੇ ਹੁਕਮ ਦੇ ਵਿੱਚ ਜਿਹੜਾ ਸਿਮਰਨ ਏ, ਨਾਮ ਜਪਣਾ ਏ, ਜੀਵਨ ਜੀਣਾ ਏ, ਉਹ ਕਿਵੇਂ ਹੋਵੇਗਾ, ਸੰਸਾਰੀ ਸੁੱਖ ਤੇ ਰੂਹਾਨੀਅਤ ਦੇ ਸੁੱਖ ਕਿਵੇਂ ਮਿਲਣਗੇ। ਉਹ ਜਿਹੜੇ ਮਾਲਕ ਨੇ, ਪਰਮਾਤਮਾ ਨੇ ਧਰਤੀ ਨੂੰ ਰਚਿਆ ਏ, ਕੀ ਜੇ ਉਸ ਸਾਹਿਬ ਸਾਹਿਬ ਨੇ ਆਪ ਜੀ ਨੂੰ ਬਣਾਇਆ ਏ, ਸ੍ਰਿਸ਼ਟੀ ਨੂੰ ਬਣਾਇਆ ਏ, ਤੇ ਕੀ ਇਹਦੇ 'ਚ ਦੁੱਖ ਹੋ ਸਕਦਾ? ਬੋਲ ਸੋਚ ਕੇ ਦੇਖੋ, ਕੀ ਇਹਦੇ 'ਚ ਦੁੱਖ ਹੋ ਸਕਦਾ? ਜੇ ਪਰਮਾਤਮਾ ਨੇ ਬਣਾਇਆ ਏ, ਉਸ ਮਾਲਕ ਨੇ ਬਣਾਇਆ ਏ, ਤੇ ਇਸ ਸੰਸਾਰ ਤੇ ਦੁੱਖ ਨਹੀਂ ਹੋਣਾ ਚਾਹੀਦਾ। ਦੁੱਖ ਸਾਡੀ ਸਮਝ ਤੋਂ ਪੈਦਾ ਹੁੰਦਾ ਏ।
ਆਪ ਜੀ ਪੜ੍ਹਦੇ ਹੋ ਨਾ ਧੰਨ ਗੁਰੂ ਨਾਨਕ ਪਿਤਾ ਦੇ ਪੰਜ ਖੰਡ ਜਪਜੀ ਸਾਹਿਬ ਦੇ ਵਿੱਚ। ਅੱਛਾ, ਹੱਥ ਖੜਾ ਕਰੋ ਹਾਂ, ਪਹਿਲੇ ਖੰਡ ਦੇ ਬਾਬਤ ਕਿਹਨੂੰ ਕਿਹਨੂੰ ਪਤਾ ਹੈ ਕਿ ਪਹਿਲੇ ਖੰਡ ਦੇ ਵਿੱਚ ਕੀ ਹੁੰਦਾ? ਹੱਥ ਖੜਾ ਕਰਿਓ ਹਾਂ। ਪਤਾ ਕਿ ਨਹੀਂ ਪਤਾ? ਮੁੰਡੇ ਦਾ ਵਿਆਹ ਕਰਨਾ ਹੋਵੇ ਤੇ ਫਿਰ ਪਹਿਲੇ ਕਰਮ ਕੀ ਕਰੀਦੇ? ਫਿਰ ਤੇ ਪਤਾ ਨਾ, ਕਾਰਡ ਛਪਾਉਣੇ ਪੈਂਦੇ, ਰਿਸ਼ਤੇਦਾਰਾਂ ਨੂੰ ਡੱਬੇ ਦੇਣੇ ਪੈਂਦੇ, ਪੈਲਸ ਬੁੱਕ ਕਰਨੇ ਪੈਂਦੇ। ਕੋਈ ਪ੍ਰਾਹੁਣਾ ਆ ਜਾਵੇ ਫਿਰ ਵੀ ਪਤਾ ਕੀ ਕਰਨਾ। ਪਰ ਮੈਂ ਜਿਸ ਜਗ੍ਹਾ ਤੇ ਜਾਣਾ ਏ, ਜਿਸ ਪਿਆਰੇ ਨਾਨਕ ਦੇ ਕੋਲ ਜਾਣਾ ਏ, ਉਹਦੇ ਰਸਤੇ ਦਾ ਪਹਿਲਾ ਪੜਾਅ ਵੀ ਮੈਨੂੰ ਨਹੀਂ ਪਤਾ, ਪਹਿਲਾ ਪੜਾਅ ਵੀ ਨਹੀਂ ਪਤਾ। ਤੇ ਕਿਵੇਂ ਉਹਦੇ ਨਾਲ ਪ੍ਰੀਤ ਪਏਗੀ, ਕਿਵੇਂ ਇਸ ਸਾਹਿਬ ਦੇ ਨਾਲ ਮਿਲਾਪ ਹੋਏਗਾ, ਕਿਵੇਂ ਇਹਦੇ ਦਰਬਾਰ ਦੇ ਵਿੱਚ ਪਹੁੰਚਾਂਗੇ, ਕਿਵੇਂ ਉਸ ਦਰਗਾਹ ਦੇ ਵਿੱਚ ਪਹੁੰਚਾਂਗੇ। ਭਾਈ ਇੱਥੇ ਹੀ ਕਿਤੇ ਇਸੇ ਸੰਸਾਰ ਤੇ ਰੋਣ ਦਾ, ਖੱਪਣ ਦਾ, ਭਟਕਣ ਦਾ, ਜੂਨਾਂ ਦੇ ਵਿੱਚ ਗਲਤਾਨ ਹੋਣ ਦਾ ਸੋਚੀ ਤੇ ਨਹੀਂ ਬੈਠੇ? ਜੇ ਨਹੀਂ ਸੋਚੀ ਬੈਠੇ ਤੇ ਛੱਡੋ ਹਾਂ ਜਕਾਰਾ ਕਿ ਨਹੀਂ ਅਸੀਂ ਪਾਰ ਪ੍ਰਭੂ ਨੂੰ ਮਿਲਣਾ ਏ, ਵਾਕਈ ਮਿਲਣਾ, ਸਾਨੂੰ ਪਤਾ ਲੱਗੇ ਕਿੰਨੇ ਕਿੰਨੇ ਆਪ ਜੀ ਚੋਂ। ਜੇ ਉਸ ਪਿਆਰੇ ਦਾ ਮਿਲਾਪ ਚਾਹੀਦਾ ਏ, ਸੱਚਖੰਡ ਦਾ ਰੂਪ ਹੋਣਾ ਏ, ਸੱਚਖੰਡ 'ਚ ਪ੍ਰਵੇਸ਼ ਹੋਣਾ ਏ, ਪਿਆਰੇ ਗੁਰੂ ਨਾਨਕ ਦੇ ਚਰਨਾਂ 'ਚ ਸਮਾਉਣਾ ਏ, ਤੇ ਫਿਰ ਆਪਣੇ ਪੜਾਅ ਪਤਾ ਹੋਣੇ ਚਾਹੀਦੇ ਸੀ ਕਿ ਗੁਰੂ ਨਾਨਕ ਕਹਿੰਦੇ ਕੀ ਨੇ। ਪੰਜ ਖੰਡ ਨੇ, ਵੈਸੇ ਚਾਰ ਖੰਡ ਨੇ, ਪੰਜਵਾਂ ਘਰ ਏ, ਪੰਜਵਾਂ ਖੰਡ ਘਰ ਏ। ਸਭ ਤੋਂ ਪਹਿਲਾ ਖੰਡ ਏ ਧਰਮ ਖੰਡ, ਦੂਜਾ ਏ ਗਿਆਨ ਖੰਡ, ਤੀਜਾ ਏ ਸਰਮ ਖੰਡ, ਚੌਥਾ ਏ ਕਰਮ ਖੰਡ ਤੇ ਪੰਜਵਾਂ ਸੱਚਖੰਡ। ਜਪਜੀ ਸਾਹਿਬ ਜੀ ਦੇ ਆਖਰੀ ਸ਼ਬਦਾਂ ਦਾ ਜੇ ਧਿਆਨ ਨਾਲ ਵੇਖੋਗੇ ਨਾ, ਧਿਆਨ ਨਾਲ ਪੜ੍ਹੋਗੇ ਗੁਰੂ ਨਾਨਕ ਪਿਤਾ ਕੋ ਬਹਿ ਕੇ, ਤੇ ਆਪ ਜੀ ਨੂੰ ਪਤਾ ਲੱਗੇਗਾ ਆਪ ਜੀ ਦੇ ਪਿਆਰੇ ਨਾਨਕ ਇਹਨਾਂ ਪੰਜ ਖੰਡਾਂ ਦਾ, ਪੰਜ ਪੜਾਵਾਂ ਦਾ ਜ਼ਿਕਰ ਕਰਦੇ ਨੇ। ਚਾਰ ਪੜਾਅ ਨੇ, ਚਾਰ ਰਸਤੇ ਦੇ ਪੜਾਅ ਨੇ, ਪੰਜਵੀਂ ਮੰਜ਼ਲ ਏ ਸੱਚਖੰਡ। ਸੱਚਖੰਡ ਕਿੱਦਾਂ ਦਾ? ਜਿੱਥੇ ਕਹਿੰਦੇ ਸੱਚਖੰਡ ਵਸੇ ਨਿਰੰਕਾਰ, ਉਹਦਾ ਆਕਾਰ ਕੋਈ ਨਹੀਂ ਏ, ਉਹ ਨਿਰਾਕਾਰ ਆਕਾਰ ਤੋਂ ਰਹਿਤ ਪ੍ਰਭੂ ਸੱਚਖੰਡ 'ਚ ਵਸਦਾ ਏ। ਤੇ ਕਰਦਾ ਕੀ ਏ? ਕਰ ਕਰ ਵੇਖੇ ਨਦਰ ਨਿਹਾਲ, ਤਿੱਥੈ ਖੰਡ ਮੰਡਲ ਵਰਭੰਡ। ਐਦਾਂ ਦੇ ਸੂਰਜ, ਐਦਾਂ ਦੀਆਂ ਧਰਤੀਆਂ, ਐਦਾਂ ਦੇ ਆਸਮਾਨ ਪਤਾ ਨਹੀਂ ਕਿੰਨੇ ਕੁ ਬਣ ਰਹੇ ਨੇ ਉਸ ਸੱਚਖੰਡ ਦੇ ਵਿੱਚ। ਕਿੰਨਿਆਂ ਕੁ ਨੂੰ ਬਣਾ ਰਿਹਾ ਏ, ਕਿੰਨਿਆਂ ਕੁ ਦੀ ਖੇਡ ਰਚ ਰਿਹਾ ਏ। ਉਸ ਜਗ੍ਹਾ ਤੇ ਆਪ ਜੀ ਨੇ ਪਹੁੰਚਣਾ ਏ ਤੇ ਪਹਿਲਾ ਏ ਧਰਮ ਖੰਡ। ਤੇ ਜੇ ਧਰਮ ਖੰਡ ਦਾ ਪਤਾ ਨਹੀਂ ਏ ਤੇ ਕਿਵੇਂ ਪਤਾ ਲੱਗੇਗਾ ਕਿ ਅੱਗੇ ਕਿੱਦਾਂ ਜਾਣਾ? ਪਹਿਲੇ ਪੜਾਅ ਦਾ ਹੀ ਨਹੀਂ ਪਤਾ।
ਸਮਝ ਕੇ ਦੇਖੋ, ਸਤਿਗੁਰੂ ਕਹਿੰਦੇ ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਰਾਤਾਂ ਦੇ ਵਿੱਚ, ਰੁੱਤਾਂ ਦੇ ਵਿੱਚ ਇੱਕ ਆਸਮਾਨ ਤੋਂ ਜਿਹੜੀ ਖੇਡ ਬਣਦੀ ਹੈ ਨਾ, ਉਸ ਆਕਾਸ਼ ਤੋਂ ਜਿਸ ਮੁਲਾਂਕਣ ਦਾ, ਜਿਸ ਮਾਪਦੰਡ ਦਾ ਖੇਡ ਬਣਦਾ ਏ, ਉਹਦਾ ਜ਼ਿਕਰ ਕਰਦੇ ਨੇ ਕਿ ਰਾਤਾਂ ਦੇ ਜ਼ਰੀਏ, ਰੁੱਤਾਂ ਦੇ ਜ਼ਰੀਏ, ਥਿੱਤਾਂ ਦੇ ਜ਼ਰੀਏ, ਵਾਰਾਂ ਦੇ ਜ਼ਰੀਏ। ਇਹ ਹੁਣ ਰਾਤਾਂ, ਰੁੱਤਾਂ, ਥਿੱਤਾਂ, ਵਾਰਾਂ, ਇਹ ਸਾਰੇ ਮਾਪਦੰਡ ਸੂਰਜ ਤੇ ਚੰਦਰਮਾ ਦੇ ਨਾਲ ਸੰਬੰਧ ਰੱਖਦੇ ਨੇ। ਇਹ ਧਰਤੀ ਦੀ ਨਹੀਂ, ਸੂਰਜ ਤੇ ਚੰਦਰਮਾ ਤੋਂ। ਆਪ ਜੀ ਦੀ ਰਾਤ ਵੀ ਸੂਰਜ ਕਰਕੇ ਹੀ ਹੁੰਦੀ ਹੈ, ਜਿਹਨੂੰ ਕਹਿੰਦੇ ਸੂਰਜ ਡੁੱਬ ਗਿਆ, ਰਾਤ ਹੋ ਗਈ। ਸੂਰਜ ਨਾਲ ਹੀ ਗਰਮ ਰੁੱਤ ਆਉਂਦੀ ਏ, ਸੂਰਜ ਨਾਲ ਹੀ ਸਰਦ ਰੁੱਤ ਆਉਂਦੀ ਏ। ਸੂਰਜ ਦੀ ਖੇਡ ਚੋਂ ਜਦੋਂ ਸੂਰਜ ਪਰੇ ਜਾਂਦਾ, ਠੰਡ ਜ਼ਿਆਦਾ ਆ ਜਾਂਦੀ ਤੇ ਪੱਤਝੜ ਵੀ ਉਦੋਂ ਹੀ ਆਉਂਦੀ ਏ, ਬਸੰਤ ਰੁੱਤ ਵੀ ਉਦੋਂ ਹੀ ਆਉਂਦੀ ਏ। ਆਪ ਜੀ ਦੀਆਂ ਰੁੱਤਾਂ ਵੀ ਉਸ ਸੂਰਜ ਤੋਂ ਹੀ ਬਣਦੀਆਂ ਨੇ, ਥਿੱਤਾਂ ਜਿਹੜੀਆਂ ਉਹ ਵੀ ਸੂਰਜ ਚੰਦਰਮਾ ਤੋਂ ਹੀ ਬਣਦੀਆਂ ਨੇ, ਤੇ ਵਾਰਾਂ ਵੀ ਜਿਹੜੀਆਂ ਨੇ ਉਸੇ ਦੇ ਦਿਨ ਦਾ ਮੁਲਾਂਕਣ ਏ। ਜੇ ਸੂਰਜ ਨਹੀਂ ਹੋਏਗਾ, ਦਿਨ ਰਾਤ ਨਹੀਂ ਹੋਣਗੇ, ਵਾਰ ਕਿਵੇਂ ਬਣਾਂਗੇ? ਇਹ ਆਕਾਸ਼ ਦੀ ਬਾਤ ਤੋਂ ਹੁੰਦਾ ਏ। ਦੂਜੀ ਪੰਕਤੀ ਦੇ ਵਿੱਚ ਜਿਹੜਾ ਏ ਉਹ ਧਰਤੀ ਤੇ ਜੋ ਕੁਝ ਏ ਉਹਦੀ ਜ਼ਿਕਰ ਕੀਤਾ ਹੈ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਤੇ ਪਤਾਲ। ਇਹ ਇਸ ਜਗ੍ਹਾ ਦੀ ਖੇਡ ਏ, ਇਸ ਰੰਗ ਦੀ ਖੇਡ। ਇੱਥੇ ਮਿਲੇਗਾ ਪਵਨ ਮਿਲੇਗੀ, ਪਾਣੀ ਮਿਲੇਗੀ। ਪਵਨ ਨਹੀਂ ਮਿਲੇਗੀ ਤੁਸੀਂ ਜਿੰਦਾ ਨਹੀਂ ਬਚੋਗੇ। ਇੱਥੇ ਹੀ ਮਿਲੇਗਾ, ਪਾਣੀ ਨਹੀਂ ਮਿਲੇਗਾ ਤੇ ਆਪ ਜੀ ਦੀਆਂ ਫਸਲਾਂ ਨੂੰ ਸਿੰਚਾਈ ਕਿਵੇਂ ਹੋਏਗੀ? ਆਪ ਜੀ ਦੀ ਪਿਆਸ ਕਿਵੇਂ ਮਿਟੇਗੀ? ਅਗਨ ਨਹੀਂ ਹੋਏਗੀ ਤੇ ਆਪ ਜੀ ਦੀ ਬਾਡੀ 'ਚ ਤਪਸ਼ ਨਹੀਂ ਹੋਏਗੀ, ਮੁਰਦਾ ਹੋਵੋਗੇ। ਆਪ ਜੀ ਦੀ ਅਗਨ ਨਹੀਂ ਹੋਏਗੀ, ਇਹ ਭੋਜਨ ਕਿਹਦੇ ਤੇ ਪਕਾਵੋਗੇ? ਅਗਨ ਹੀ ਹੈ ਤੇ ਆਪ ਜੀ ਦੀਆਂ ਗੱਡੀਆਂ ਮੋਟਰਾਂ ਦੌੜਦੀਆਂ ਨੇ, ਅਗਨ ਹੈ ਤੇ ਬੇਅੰਤ ਜੀਵਨ ਹੈ। ਇਹ ਪੰਜਾਂ ਤੱਤਾਂ ਦਾ ਬੜੀ ਗਹਿਰੀ ਬਾਤ, ਗੁਰੂ ਨਾਨਕ ਦੀ ਬਾਤ ਉਰੇ ਜੇ ਦੀ ਬਾਤ ਨਹੀਂ ਹੈ, ਬੜੀ ਗਹਿਰੀ ਬਾਤ ਹੈ ਕਿ ਇਸ ਧਰਤੀ ਨੂੰ ਇਹਨਾਂ ਸਾਰਿਆਂ ਰੰਗਾਂ 'ਚ ਗੁਰੂ ਨਾਨਕ ਪਿਤਾ ਕਹਿੰਦੇ ਰਚ ਕੇ ਧਰਤੀ ਥਾਪ ਰੱਖੀ ਵਿੱਚ ਧਰਮਸ਼ਾਲ। ਧਰਮਸ਼ਾਲਾ ਦੇ ਵਿੱਚ ਤੇ ਧਰਮਸ਼ਾਲ ਹੁੰਦੀ ਏ ਧਰਮ ਕਮਾਉਣ ਦਾ ਘਰ। ਜਿਵੇਂ ਸ਼ਾਲਾ ਘਰ ਨੂੰ ਕਿਹਾ ਜਾਂਦਾ ਏ, ਸ਼ਾਲਾ ਸ਼ਬਦ ਘਰ ਦਾ ਸੰਬੋਧਨ ਏ। ਜਿਵੇਂ ਪਾਠਸ਼ਾਲਾ ਪਾਠ ਪੜ੍ਹਨ ਦੀ ਜਗ੍ਹਾ, ਧਰਮ ਕਮਾਉਣ ਦੀ ਜਗ੍ਹਾ ਕੀ ਹੋਏਗੀ? ਜਿਹਨੂੰ ਅਸੀਂ ਗੁਰੂ ਦੁਆਰਾ ਕਹਿ ਦਿੰਨੇ ਪ੍ਰੇਮ ਦੇ ਨਾਲ ਕਿ ਗੁਰੂ ਦਾ ਦੁਆਰਾ ਏ। ਉੱਥੇ ਕੀ ਕਰਨਾ ਏ? ਧਰਮ ਕਮਾਉਣਾ ਏ।
ਤੇ ਇਹ ਸਾਰੀ ਧਰਤੀ ਉਸ ਪਰਮਾਤਮਾ ਨੇ ਗੁਰਦੁਆਰਾ ਬਣਾਈ ਹੈ, ਧਰਮਸ਼ਾਲਾ ਬਣਾਈ ਹੈ। ਇਹਦੇ ਵਿੱਚ ਰਹਿ ਕੇ ਅਸੀਂ ਆਹ ਜਿਹੜਾ ਸਰੀਰ ਰੂਪੀ ਏ ਤੇ ਮਨ ਰੂਪੀ ਇਨਸਾਨ ਏ, ਇਹਨੂੰ ਵੀ ਹੁਣ ਗੁਰਦੁਆਰੇ ਵਰਗਾ ਬਣਾਉਣਾ ਹੈ, ਤਾਂ ਕਿ ਇਹਦੇ 'ਚ ਪ੍ਰਭੂ ਦਾ ਜਿਹੜਾ ਵਾਸਾ ਹੈ ਉਹ ਪ੍ਰਗਟ ਹੋ ਜਾਵੇ। ਤੇ ਜੇ ਇਹਦੇ ਵਿੱਚ ਅਸੀਂ ਨਫ਼ਰਤਾਂ ਕੀਤੀਆਂ, ਈਰਖਾ ਕੀਤੀ, ਸ਼ਰਾਬਾਂ ਪਾਈਆਂ, ਹੰਕਾਰ ਕੀਤੇ, ਲੋਭ ਕੀਤੇ, ਤੇ ਫਿਰ ਕੀ ਪ੍ਰਭੂ ਪ੍ਰਗਟ ਹੋਏਗਾ? ਹੋਏਗਾ ਕਿ ਨਹੀਂ ਹੋਏਗਾ? ਸੁਭਾਵਕ ਏ, ਮਾਫੀ ਚਾਹੁੰਦੇ ਆ, ਇਹ ਬਾਤ ਥੋੜੀ ਜੀ ਆਪ ਜੀ ਦੀ ਸਮਝ ਤੋਂ, ਬਹੁਤਿਆਂ ਦੀ ਸਮਝ ਤੋਂ ਉੱਚੀ ਏ। ਤੇ ਅਸੀਂ ਕਥਾਵਾਚਕ ਵੀ ਨਹੀਂ ਕਿ ਜਿਹੜੇ ਆਪ ਜੀ ਨੂੰ ਕੌਡੇ ਰਾਖਸ਼ ਦੀ ਬਸ ਕਹਾਣੀ ਸੁਣਾਈ ਜਾਈਏ ਕਿ ਕੌਡੇ ਰਾਖਸ਼ ਨੂੰ ਆਹ ਹੋ ਗਿਆ, ਆਹ ਹੋ ਗਿਆ। ਇਹ ਸਾਡੇ ਕੋ ਨਹੀਂ ਹੋਣਾ। ਇਹ ਬਾਤ ਤੇ ਪੰਜ ਸੌ ਸਾਲ ਹੋ ਗਏ ਸਾਨੂੰ ਸੁਣਦਿਆਂ। ਬਾਤ ਤੇ ਕਰੀਏ ਉੱਚੀ ਜਿਹੜੀ ਗੁਰੂ ਨਾਨਕ ਕਹਿੰਦੇ ਨੇ, ਤਾਂ ਕਿ ਉਹਦੇ 'ਚ ਪਹੁੰਚਿਆ ਜਾ ਸਕੇ।